ਇਸ ਵਾਰ ਤਾਂ ਤੁਸੀਂ ਲੋਕਟ ਹੀ ਆਪਣਾ ਵੋਟ ਫॉर ਨੀਟੂ ਦਾ ਰੱਖਿਆ ਹੋਇਆ ਵਾ, ਮਤਲਬ ਕਿ ਕੋਈ ਸਪੋਰਟਰ ਨਹੀਂ, ਆਪ ਹੀ ਖੁਦ ਹੀ ਸਪੋਰਟਰ ਤੇ ਆਪ ਹੀ ਵੋਟਰ।
ਲੁਧਿਆਣਾ ਇੱਕ ਉਹ ਹੱਬ ਵਾ ਦੁਨੀਆ ਦੇ ਵਿੱਚ, ਇੱਥੇ ਕਦੀ ਵੀ ਬੰਦਾ ਭੁੱਖਾ ਨਹੀਂ ਮਰ ਸਕਦਾ। ਪਰ ਮੈਂ ਵੀ ਬੜੀ ਉਮੀਦਾਂ ਨਾਲ ਆਇਆ ਤੇ ਮੈਨੂੰ ਜਿਤਾਉਣਗੇ ਬੈਸਟ ਵਾਲੇ, ਮੈਨੂੰ ਬੈਸਟ ਮੌਕਾ ਦੇਣਗੇ ਜੀ। ਲੁਧਿਆਣਾ ਵਾਸੀਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਮੈਨੂੰ ਇੱਕ ਘਰ ਚਾਹੀਦਾ ਤੇ ਇੱਕ ਦਫ਼ਤਰ ਚਾਹੀਦਾ ਇੱਥੇ ਰਹਿਣ ਵਾਸਤੇ। ਜੇ ਤੁਸੀਂ ਕੋਈ ਇੰਤਜ਼ਾਮ ਕਰ ਦਿਓ, ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹੋਵਾਂਗਾ। ਆਹ ਦੇਖੋ, ਸਾਡਾ ਪੂਰੀ ਦੁਨੀਆ ਜੀ, ਸਾਡਾ ਸਾਡਾ ਸੱਚਾ ਰੱਬ ਵਾ। ਸੱਚੇ ਰੱਬ ਤੋਂ ਅਸੀਂ ਅਰਦਾਸ ਕਰਕੇ ਜਾਈਦਾ। ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ। ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ।
ਚੋਣਾਂ ਦਾ ਮਾਹੌਲ, ਹਰੇਕ ਰਾਜਨੀਤਿਕ ਪਾਰਟੀ ਆਪਣਾ ਆਪਣਾ ਦਾਅ ਪੇਚ ਖੇਲ ਰਹੀ ਹੈ ਔਰ ਆਪਣਾ ਆਪਣਾ ਉਮੀਦਵਾਰ ਮੈਦਾਨ 'ਚ ਉਤਾਰ ਰਹੀ ਹੈ, ਪਰ ਉਹਨਾਂ ਵਿੱਚ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨੀਟੂ ਸ਼ਟਰਾਂ ਵਾਲਾ ਇਸ ਵਾਰ ਇਲੈਕਸ਼ਨਾਂ ਦੇ ਵਿੱਚ ਉਤਰ ਰਿਹਾ ਜਾਂ ਨਹੀਂ ਉਤਰ ਰਿਹਾ, ਸਾਡੇ ਨਾਲ ਮੌਜੂਦ ਹੈ ਨੀਟੂ, ਉਹਨਾਂ ਨਾਲ ਅਸੀਂ ਗੱਲ ਕਰਨੇ। ਨੀਟੂ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਧੰਨਵਾਦ।
ਜੀ। ਅੱਛਾ ਨੀਟੂ, ਇਲੈਕਸ਼ਨਾਂ ਦੇ ਵਿੱਚ ਅਸੀਂ ਤੈਨੂੰ ਤੁਹਾਨੂੰ ਦੇਖਦੇ ਹਾਂ ਹਰ ਵਾਰ ਕਿ ਤੁਸੀਂ ਆਉਂਦੇ ਹੋ, ਨੋਮੀਨੇਸ਼ਨ ਭਰਦੇ ਹੋ, ਪ੍ਰਚਾਰ ਕਰਦੇ ਹੋ। ਇਸ ਵਾਰ ਤਾਂ ਤੁਸੀਂ ਲੋਕਟ ਹੀ ਆਪਣਾ ਵੋਟ ਫॉर ਨੀਟੂ ਦਾ ਰੱਖਿਆ ਹੋਇਆ ਵਾ, ਮਤਲਬ ਕਿ ਕੋਈ ਸਪੋਰਟਰ ਨਹੀਂ, ਆਪ ਹੀ ਖੁਦ ਹੀ ਸਪੋਰਟਰ ਤੇ ਆਪ ਹੀ ਵੋਟਰ।
ਦੇਖੋ ਜੀ, ਪੂਰੀ ਦੁਨੀਆ ਸਾਡੀ ਵੋਟ ਦੀ ਸਪੋਰਟ ਕਰ ਰਹੀ ਹੈ। ਸਾਰੇ ਬਹੁਤ ਘੈਂਟ ਬੰਦੇ, ਸਾਰਿਆਂ ਦੇ ਅੰਦਰ ਰੱਬ ਵਸਦਾ ਵਾ ਔਰ ਮੈਨੂੰ ਇਹਨਾਂ ਤੇ ਬਹੁਤ ਉਮੀਦ ਆ ਕਿ ਐਤਕੀ ਜਿੱਤਣ ਦਾ ਬਹੁਤ ਕੌਨਫੀਡੈਂਸ ਦੇਣਗੇ ਮੈਨੂੰ ਔਰ ਜਿਤਾ ਕੇ ਛੱਡਣਗੇ। ਲੁਧਿਆਣਾ ਲੁਧਿਆਣਾ ਇੱਕ ਉਹ ਹੱਬ ਵਾ ਦੁਨੀਆ ਦੇ ਵਿੱਚ, ਇੱਥੇ ਕਦੀ ਵੀ ਬੰਦਾ ਭੁੱਖਾ ਨਹੀਂ ਮਰ ਸਕਦਾ। ਔਰ ਮੈਂ ਵੀ ਬੜੀ ਉਮੀਦਾਂ ਨਾਲ ਆਇਆ ਤੇ ਮੈਨੂੰ ਜਿਤਾਉਣਗੇ ਬੈਸਟ ਵਾਲੇ, ਮੈਨੂੰ ਬੈਸਟ ਮੌਕਾ ਦੇਣਗੇ ਜੀ।
ਪਰ ਬੈਸਟ ਵਾਲੇ ਬੈਸਟ ਮੌਕਾ ਦੇਣਗੇ, ਉਹ ਆਪਣੇ ਉਮੀਦਵਾਰ ਨੂੰ ਦੇਣਗੇ, ਉਹ ਜਿਹੜੇ ਕੈਂਡੀਡੇਟ ਜਿਹੜੇ ਇੱਥੇ ਵੱਡੀ ਵੱਡੀ ਪਾਰਟੀਆਂ ਦੇ ਖੜੇ ਉਹਨਾਂ ਨੂੰ ਦੇਣਗੇ, ਨੀਟੂ ਨੂੰ ਕਿਉਂ ਦੇਣਗੇ?
ਦੇਖੋ, ਮੈਂ ਪਹਿਲਾਂ ਰੱਬ ਦਾ ਨਾਮ ਲਵਾਂਗਾ ਜੀ, ਬਾਕੀ ਗੱਲਾਂ ਬਾਅਦ 'ਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇਵੇ, ਅੱਲਾਹ ਤਾਲਾ ਸਭ ਨੂੰ ਖੁਸ਼। ਜੈ ਜੈ ਮਸੀਹ ਦੀ, ਜੈ ਕਬੀਰ, ਧੰਨ ਕਬੀਰ, ਜੈਕਾਰਾ ਬਾਪੂ ਲੱਭਾ ਦਾਸ ਜੀ ਦਾ, ਜੈ ਸਾਈਆਂ ਦੀ, ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਬੈਸਟ ਵਾਲੇ ਸਾਨੂੰ ਇੱਕ ਵਾਰੀ ਮੌਕਾ ਦੇਣ ਤੇ ਅਸੀਂ ਉਹਨਾਂ ਦੇ ਸੇਵਾ ਵਿੱਚ ਹਾਜ਼ਰ ਹਾਂ, ਕਿਉਂਕਿ ਮੈਂ ਵੀ ਉਹਨਾਂ ਦਾ ਪੁੱਤ ਵਾਂ। ਔਰ ਮੈਂ ਇੱਕ ਗੱਲ ਲੁਧਿਆਣਾ ਵਾਸੀਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਮੈਨੂੰ ਇੱਕ ਘਰ ਚਾਹੀਦਾ ਤੇ ਇੱਕ ਦਫ਼ਤਰ ਚਾਹੀਦਾ ਇੱਥੇ ਰਹਿਣ ਵਾਸਤੇ। ਜੇ ਤੁਸੀਂ ਕੋਈ ਇੰਤਜ਼ਾਮ ਕਰ ਦਿਓ, ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹੋਵਾਂਗਾ। ਔਰ ਲੋਕੀ ਮੈਨੂੰ ਆਪ ਕਹਿ ਰਹੇ, ਭਾਜੀ ਤੁਹਾਡੀ ਕੰਪੇਨਿੰਗ ਆਪਾਂ ਕਰਾਉਣੀ ਆ, ਪੋਸਟਰ ਆਪਾਂ ਲਾਣੇ ਆ, ਹਰ ਚੀਜ਼ ਆਪਾਂ ਲਾਣੀ, ਤੁਸੀਂ ਕੁਛ ਨਹੀਂ ਕਰਨਾ, ਬਸ ਤੁਸੀਂ ਆ ਕੇ ਫਾਰਮ ਭਰਨੇ ਆ ਤੇ ਜੇ ਤੁਹਾਨੂੰ ਪੈਸੇ ਦੀ ਲੋੜ ਆ, ਤੁਸੀਂ ਦੱਸੋ ਕਿੰਨੇ ਪੈਸੇ ਚਾਹੀਦੇ, ਪੈਸੇ ਵੀ ਦੇਵਾਂਗੇ।
ਵੋਟ ਕੌਣ ਪਾਊਗਾ ਨੀਟੂ ਨੂੰ?
ਦੁਨੀਆ ਪਾਏਗੀ ਭਾਈ, ਜਿਹੜੇ ਇੱਥੇ ਸਪੋਰਟ ਕਰ ਰਹੇ ਆ। ਇੱਥੇ ਰੱਬ ਨੂੰ ਰੱਬ ਨੂੰ ਮੰਨਣ ਵਾਲੇ ਬੰਦੇ ਆ, ਉਹ ਧੋਖਾ ਨਹੀਂ ਕਰਨਗੇ ਮੇਰੇ ਨਾਲ। ਬੜੀਆਂ ਉਮੀਦਾਂ ਲੈ ਕੇ ਆਇਆ, ਬੜਿਆ ਦਿਲ 'ਚ ਚਾਅ ਵਾ ਮੇਰੇ ਕਿ ਲੁਧਿਆਣੇ ਤੋਂ ਮੈਂ ਜਿੱਤੂੰਗਾ ਜੀ।
ਪਰ ਨੀਟੂ, ਹਰ ਵਾਰ ਅਸੀਂ ਦੇਖਦੇ ਹਾਂ ਇਲੈਕਸ਼ਨਾਂ 'ਚ ਖੜਾ ਹੁੰਦੇ ਹਾਂ, ਤੁਸੀਂ, ਪਰ ਉਸ ਤੋਂ ਬਾਅਦ ਵੀ ਵੋਟਾਂ ਗਿਣੀਆਂ ਚੁਣੀਆਂ ਰਹਿ ਜਾਂਦੀਆਂ। ਹਰ ਵਾਰ ਤੁਸੀਂ ਜਦੋਂ ਨਤੀਜੇ ਆਉਂਦੇ ਆ ਰੋਂਦੇ ਹੋਏ ਬਾਹਰ ਨਿਕਲਦੇ ਹੋ, ਔਰ ਅੱਜ ਵੀ ਤੁਹਾਡੇ ਚਿਹਰੇ ਤੇ ਉਹ ਹਸੀ ਜਾਂ ਖੁਸ਼ੀ ਨਹੀਂ ਹੈ, ਅੱਜ ਵੀ ਕਿਤੇ ਨਾ ਕਿਤੇ ਉਹ ਦਲਾਸਾ ਹੀ ਹੈ ਸਿਰਫ।
ਦੇਖੋ ਜੀ, ਰਿਸ਼ਤੇਦਾਰਾਂ ਦੇ ਘਰ ਆਪਾਂ ਕਿੰਨੇ ਦਿਨ ਰਵਾਂਗੇ? ਰਿਸ਼ਤੇਦਾਰ ਇੱਕ ਦਿਨ ਰੱਖੂਗਾ, ਦੋ ਦਿਨ ਰੱਖੂਗਾ, ਤੀਜੇ ਦਿਨ ਕਹੂਗਾ ਜਾਓ। ਇਸ ਕਰਕੇ ਮੈਂ ਕਹਿੰਦਾ ਕਿ ਜੇ ਮੈਂ ਜਿੱਤ ਗਿਆ, ਲੁਧਿਆਣੇ ਵਿੱਚ ਹੀ ਰਹੂੰਗਾ, ਤੁਹਾਡੇ ਵਿੱਚ ਰਹੂੰਗਾ, ਤੁਹਾਡਾ ਪੁੱਤਰ ਬਣ ਕੇ ਰਹੂੰਗਾ, ਤੁਹਾਡਾ ਭਰਾ ਬਣ ਕੇ ਰਹੂੰਗਾ। ਇੱਕ ਵਾਰੀ ਮੌਕਾ ਦਿਓ, ਬੈਸਟ ਨੂੰ ਬੈਸਟ ਕਰਕੇ ਦਿਖਾ ਦਿਓ, ਦੁਨੀਆ ਦੇਖਦੀ ਰਹਿ ਜੇ। ਜਿਹੜੇ ਏਡੇ ਏਡੇ ਵੱਡੇ ਭ੍ਰਿਸ਼ਟਾਚਾਰ ਲੀਡਰ ਹੈ ਔਰ ਉਹ ਦੇਖਦੇ ਰਹਿ ਜਾਣ ਕਿ ਨੀਟੂ ਸ਼ਟਰਾਂ ਵਾਲਾ ਜਿੱਤ ਗਿਆ। ਤੇ ਮੁਕਾਬਲਾ ਸਿਰਫ ਦੋ ਬੰਦਿਆਂ 'ਚ ਹੈ, ਸੰਜੀਵ ਅਰੋੜਾ ਜੀ ਤੇ ਨੀਟੂ ਸ਼ਟਰਾਂ ਵਾਲੇ।
ਨੀਟੂ ਸ਼ਟਰ ਵਾਲੇ ਨੂੰ ਕੌਣ ਵੋਟ ਪਾਊਗਾ? ਕੋਈ ਮੈਂ ਦੇਖ ਰਿਹਾ ਕਿ ਜਦੋਂ ਲੀਡਰ ਨਿਕਲਦਾ ਵਾ ਤਾਂ ਉਹਦੇ ਨਾਲ ਬੜੇ ਸਪੋਰਟਰ ਹੁੰਦੇ ਆ, ਨੀਟੂ ਇਕੱਲਾ ਹੀ ਹੈ।
ਆਹ ਦੇਖੋ, ਸਾਡੇ ਨਾਲ ਪੂਰੀ ਦੁਨੀਆ ਜੀ, ਸਾਡਾ ਸਾਡਾ ਸੱਚਾ ਰੱਬ ਵਾ। ਸੱਚੇ ਰੱਬ ਤੋਂ ਅਸੀਂ ਅਰਦਾਸ ਕਰਕੇ ਜਾਈਦਾ, ਫਿਰ ਸਾਰੇ ਪਾਸੇ ਸਹੀ ਹੁੰਦਾ ਜੀ।
ਚਲੋ, ਨੀਟੂ ਪ੍ਰਚਾਰ ਕਿੱਦਾਂ ਕਰਦਾ ਵਾ ਇਸ ਵਾਰ ਸੜਕਾਂ ਦੇ ਉੱਤੇ? ਨੀਟੂ ਕਿਸ ਤਰੀਕੇ ਨਾਲ ਪ੍ਰਚਾਰ ਕਰਦਾ ਹੈ ਨਜ਼ਰ ਆਊਗਾ?
ਬਿਲਕੁਲ ਆਏਗਾ ਜੀ, ਨਾਲੇ ਲੋਕਾਂ ਨੂੰ ਗਾਣਾ ਸੁਣਾਏਗਾ ਤੇ ਗਾਣੇ ਸੁਣਾ ਕੇ ਫਿਰ ਨਾਲੇ ਪ੍ਰਚਾਰ ਵੀ ਕਰੇਗਾ ਜੀ।
ਚਲੋ, ਉਹ ਗਾਣਾ ਸਾਡੇ ਦਰਸ਼ਕ ਵੀ ਸੁਣਨਾ ਚਾਹਣਗੇ। ਕਿਹੜਾ ਗਾਣਾ ਵਾ ਜਿਹੜਾ ਨੀਟੂ ਇਸ ਵਾਰੀ ਤਿਆਰ ਕਰਕੇ ਲੈ ਕੇ ਆਇਆ, ਔਰ ਉਸ ਗਾਣੇ ਨੂੰ ਸੁਣ ਕੇ ਲੋਕੀ ਕਿਵੇਂ ਰਿਐਕਟ ਕਰਨਗੇ ਜਾਂ ਵੋਟ ਪਾਣਗੇ ਜਾਂ ਨਹੀਂ ਪਾਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ।
ਇਹ ਚਿੱਟੇ ਦੇ ਖਿਲਾਫ ਆ ਜੀ ਗਾਣਾ। ਤੈਸ ਮੈਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵੇਖ ਬਾਬਾ ਸਾਹਿਬ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ। ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਇਹ ਜੀ।
ਲਗਾਤਾਰ ਨੀਟੂ ਸਾਡੇ ਨਾਲ ਮੌਜੂਦ ਹੈ, ਨੀਟੂ ਨਾਲ ਅਸੀਂ ਗੱਲ ਕਰ ਰਹੇ ਹਾਂ। ਨੀਟੂ, ਗੱਲ ਫਿਰ ਉੱਥੇ ਸ਼ੁਰੂ ਹੁੰਦੀ ਹੈ, ਪੰਦਰਾਂ ਨੰਬਰ ਟੋਪੀ ਤੇ ਦੋ ਸੌ ਪਚਾਨਵੇਂ ਨੰਬਰ ਟੀ-ਸ਼ਰਟ ਤੇ, ਕੀ ਇੰਨੀਆਂ ਕੁ ਵੋਟਾਂ ਤਾਂ ਆਪਾਂ ਲੈ ਜਾਵਾਂਗੇ ਜਾਂ ਨਹੀਂ ਲੈ ਕੇ ਜਾਵਾਂਗੇ? ਕਿਉਂਕਿ ਹਰ ਵਾਰ ਨੀਟੂ ਰੋਂਦਾ ਹੋਇਆ ਨਜ਼ਰ ਆਉਂਦਾ ਵਾ।
ਇਹ ਪੰਦਰਾਂ ਹਜ਼ਾਰ ਵੋਟਾਂ ਜਿੱਤਾਂਗੇ ਜੀ ਤੇ ਵੋਟ ਵੋਟ ਨੀਟੂ ਜ਼ਿੰਦਾਬਾਦ। ਅੱਜ ਮੈਂ ਫਾਰਮ ਭਰਿਆ, ਅੱਜ ਮੀਂਹ ਆਉਣ ਲੱਗ ਪਿਆ।
ਨਹੀਂ, ਮੀਂਹ ਆਉਣ ਲੱਗ ਪਿਆ, ਕਿਤੇ ਰੱਬ ਰੱਬ ਰੋਣ ਤਾਂ ਹੀ ਲੱਗ ਪਿਆ?
ਨਹੀਂ ਨਹੀਂ, ਰੱਬ ਹੱਸਣ ਲੱਗ ਪਿਆ ਕਿ ਇਹ ਨੀਟੂ ਇੱਥੋਂ ਜਿੱਤੇਗਾ, ਬੈਸਟ ਵਿੱਚੋਂ ਨੀਟੂ ਨੇ ਜਿੱਤ ਕੇ ਜਾਣਾ।
ਨਹੀਂ ਨਹੀਂ, ਰੱਬ ਹਰ ਵਾਰੀ ਦੇਖਦਾ ਵਾ ਕਿ ਨੀਟੂ ਫਾਰਮ ਭਰਦਾ ਵਾ ਪਰ ਜਿੱਤਦਾ ਨਹੀਂ। ਸ਼ਾਇਦ ਇਸ ਵਾਰ ਵੀ ਉਹ ਫਾਰਮ ਭਰਾਏ ਆ, ਰੱਬ ਨੂੰ ਪਤਾ ਵਾ ਕਿ ਸ਼ਾਇਦ ਨੀਟੂ ਹਾਰਦਾ ਜਾਂ ਜਿੱਤਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਰੱਬ ਦੀ ਬਾਰਿਸ਼ ਕੀ ਦਰਸਾਉਂਦੀ ਹੈ?
ਭਾਈ ਆ ਬਾਰਿਸ਼ ਆ ਰਹੀ ਹੈ, ਨੀਟੂ ਜਿੱਤਣਾ ਵਾ ਤੇ ਜਿੱਦਾਂ ਨੀਟੂ ਜਿੱਤੇਗਾ ਉਧਰ ਹੀ ਬਾਰਿਸ਼ ਆਏਗੀ। ਬੈਸਟ ਵਾਲੇ ਬੈਸਟ ਕਰਕੇ ਦਿਖਾਣਾ ਵਾ ਔਰ ਬੈਸਟ ਵਾਲੇ ਰੱਬ ਨੂੰ ਮੰਨਣ ਵਾਲੇ ਬੰਦੇ ਆ, ਬੜੇ ਘੈਂਟ ਬੰਦੇ ਆ, ਦਿਲਦਾਰ ਬੰਦੇ ਆ, ਰਹਿਮਤ ਵਾਲੇ ਬੰਦੇ ਆ। ਮੈਨੂੰ ਪਤਾ ਮੈਨੂੰ ਜਿਤਾਣਗੇ ਜੀ।
ਪਰ ਨੀਟੂ, ਇਸ ਵ- ਸੀਟ ਦੇ ਉੱਤੇ ਕਰੋੜਾਂਪਤੀ ਜਿਹੜੇ ਹੈਗੇ ਨੇ, ਉਹ ਇਸ ਵਾਰੀ ਦਿੱਗਜ ਜਿਹੜੇ ਹੈਗੇ ਨੇ ਮੈਦਾਨ 'ਚ ਉਤਰੇ ਹੋਏ ਨੇ।
ਮੈਂ
ਸੰਜੀਵ ਅਰੋੜਾ ਦੀ ਗੱਲ ਕਰ ਲਈਏ ਤੇ ਉਹਨਾਂ ਹੀ ਤਿੰਨ ਸੌ ਕਰੋੜ ਦੇ ਕਰੀਬ ਸੰਪਤੀ ਹੈਗੀ ਹੈ। ਆਸ਼ੂ ਦੀ ਗੱਲ ਕਰ ਲਈਏ ਤੇ ਉਹਨਾਂ ਦੀ ਵੀ ਕਰੋੜਾਂ ਦੇ ਵਿੱਚ ਸੰਪਤੀ ਹੈ। ਅ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੈਗੇ ਆ, ਉਹਨਾਂ ਦੇ ਵੀ ਕਰੋੜਾਂ 'ਚ ਸੰਪਤੀ ਹੈਗੀ ਹੈ। ਹਰੇਕ ਕੋਈ ਕਰੋੜਪਤੀ ਹੈ। ਨੀਟੂ ਕਰੋੜਪਤੀ ਹੈ ਜਾਂ ਰੋਡਪਤੀ ਹੈ?
ਨੀਟੂ ਰੋਡਪਤੀ ਆ ਜੀ। ਜਿੱਧਰੋਂ ਜੋ ਮਿਲਦਾ ਲੈ ਲਓ, ਮੈਂ ਤੁਹਾਨੂੰ ਇਹ ਨਹੀਂ ਕਹੂੰਗਾ ਨਾ ਲਓ, ਜਿੱਧਰੋਂ ਜੋ ਮਿਲਦਾ ਲੈ ਲਓ। ਵੋਟ ਤੁਸੀਂ ਕਿਹਨੂੰ ਪਾਣੀ ਹੈ ਇਹ ਤੁਸੀਂ ਸਮਝ ਲਓ। ਵੋਟ ਉੱਥੇ ਹੀ ਪਾਣੀ ਆ ਜਿੱਥੇ ਤੁਹਾਨੂੰ ਪਾਣੀ ਚਾਹੀਦੀ ਹੈ, ਜਿੱਥੇ ਤੁਹਾਡਾ ਹੱਕ ਬਣਦਾ। ਅਸਲੀ ਬੰਦਾ, ਗਰੀਬ ਬੰਦਾ, ਇਮਾਨਦਾਰ ਬੰਦਾ, ਸ਼ਰੀਫ ਬੰਦਾ ਤੁਹਾਡੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰ ਰਿਹਾ ਔਰ ਉੱਦਾਂ ਹੀ ਕਰਦਾ ਰਹੂਗਾ ਬੇਨਤੀ, ਹਮੇਸ਼ਾ ਤੁਹਾਡੇ ਚਰਨਾਂ ਦੇ ਵਿੱਚ ਰਹੂਗਾ। ਪਰ ਇੱਕ ਵਾਰੀ ਤੁਸੀਂ ਵੋਟ ਫੋਰ ਨੀਟੂ ਨੂੰ ਜ਼ਰੂਰ ਅਜਮਾ ਕੇ ਦੇਖੋ, ਇੱਕ ਵਾਰੀ ਅਜਮਾ ਕੇ ਦੇਖੋ।
ਨੀਟੂ, ਸਪੋਰਟਰ ਕਿੱਥੇ ਹੈ?
ਸਪੋਰਟਰ ਆਹ ਦੇਖੋ, ਆਪਣੇ ਸਾਰੇ ਸਪੋਰਟਰ ਹੀ ਖੜੇ ਆ। ਬਾਰਿਸ਼ ਪੈਣ ਡਈ ਆ, ਆ ਸਾਰੇ ਸਪੋਰਟਰ ਹੀ ਆਪਣੀ। ਇਹੀ ਰੱਬ ਹੀ ਸਾਡਾ ਸਪੋਰਟਰ ਆ। ਅੱਲਾ ਹੀ ਪਰਫੈਕਟਰ ਹੈ, ਮੌਲਾ ਹੀ ਪਰਫੈਕਟਰ ਹੈ। ਅੱਲਾ ਦਾ ਮੈਂ ਪੁੱਤ ਹਾਂ, ਮੌਲਾ ਹੀ ਮੇਰਾ ਰਕਸ਼ਕ ਹੈ। ਅੱਲਾ ਹੀ ਪਰਫੈਕਟਰ ਹੈ, ਮੌਲਾ ਹੀ ਪਰਫੈਕਟਰ ਹੈ, ਕੋਈ ਨਾ ਕੋਈ ਐਕਟਰ ਹੈ, ਨਾ ਕੋਈ ਮੇਰਾ ਸੈਕਟਰ ਹੈ। ਯਾਨੀ ਕਿ ਰੱਬ ਹੀ ਸਭ ਕੁਝ ਹੈ, ਉਹ ਤੋਂ ਉੱਤੇ ਕੁਝ ਨਹੀਂ ਹੈ।
ਪਰ ਅ, ਨੀਟੂ, ਲੋਕ ਹਰ ਵਾਰ ਤੁਹਾਨੂੰ ਸੁਣਦੇ ਆ, ਤੁਹਾਡੇ ਨਾਲ ਗੱਲ ਕਰਦੇ ਆ, ਤੁਹਾਡੇ ਨਾਲ ਫੋਟੋਆਂ ਵੀ ਖਿਚਾਉਂਦੇ ਆ, ਪਰ ਵੋਟਾਂ ਨਹੀਂ ਪਾਉਂਦੇ।
ਚਲੋ ਇਹ ਉਹਨਾਂ ਦੀ ਮਰਜ਼ੀ ਹੈ ਜੀ, ਪਰ ਬੈਸਟ ਵਾਲਾ ਅੱਗੇ ਮੈਂ ਬੇਨਤੀ ਕਰੂੰਗਾ ਕਿ ਐਤਵਾਰੀ ਮੈਨੂੰ ਜਿਤਾ ਦਿਓ। ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਟੈਨਸ਼ਨ ਲੈ ਕੇ ਰਾਜੇ ਮਰ ਗਏ ਨੇ। ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ। ਮੇਰਾ ਗਲਾ ਬਹੁਤ ਬੈਠਾ, ਮੈਂ ਕਵਾਲੀਆਂ ਗਾਣ ਚੱਲ ਗਿਆ ਸੀਗਾ ਰਾਤੀ, ਜ਼ੋਰ ਜ਼ਿਆਦਾ ਲਾਤਾ।
ਬਿਲਕੁਲ, ਨੀਟੂ ਸਾਡੇ ਨਾਲ ਲਗਾਤਾਰ ਮੌਜੂਦ ਹੈਗੇ ਆ ਔਰ ਨੀਟੂ ਨਾਲ ਅਸੀਂ ਗੱਲ ਕਰ ਰਹੇ ਹਾਂ। ਔਰ ਨੀਟੂ ਦੇ ਅ, ਨੀਟੂ ਨੇ ਇਸ ਵਾਰ ਵੀ ਇਲੈਕਸ਼ਨਾਂ ਦੇ ਵਿੱਚ ਲੁਧਿਆਣਾ ਦੇ ਵੈਸਟ ਹਲਕੇ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ ਔਰ ਉਸ ਦੇ ਵਿੱਚ ਨੀਟੂ ਵੀ ਬਤੌਰ ਉਮੀਦਵਾਰ ਆਜ਼ਾਦ ਤੌਰ ਦੇ ਉੱਤੇ ਖੜਾ ਹੋਇਆ ਵਾ। ਨੀਟੂ ਨੂੰ ਕਿੰਨੀਆਂ ਵੋਟਾਂ ਪੈਂਦੀਆਂ, ਕਿੰਨੀਆਂ ਨਹੀਂ ਪੈਂਦੀਆਂ, ਕੌਣ ਵੋਟ ਪਾਉਂਦਾ, ਕੌਣ ਨਹੀਂ ਪਾਉਂਦਾ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਨੀਟੂ ਇੱਕ ਲੋਕਟ ਪਾ ਕੇ ਲੋਕਾਂ 'ਚ ਪ੍ਰਚਾਰ ਕਰ ਰਿਹਾ ਵਾ ਔਰ ਉਹਦੇ ਉੱਤੇ ਲਿਖਿਆ ਹੋਇਆ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਵੋਟ ਫੋਰ ਨੀਟੂ। ਔਰ ਨੀਟੂ ਕਿਸ ਤਰੀਕੇ ਨਾਲ ਸੜਕਾਂ ਉੱਤੇ ਪ੍ਰਚਾਰ ਕਰਦਾ ਹੈ ਨਜ਼ਰ ਆਊਗਾ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ, ਆਉਣ ਵਾਲਾ ਟਾਈਮ ਦੱਸੂਗਾ। ਪਰ ਲੋਕ ਕਿਹਨੂੰ ਵੋਟ ਪਾਉਂਦੇ ਨੇ, ਇਹ ਲੋਕਾਂ ਦਾ ਮਤ ਦਾ ਦਾਨ ਹੈ। ਇਹ ਲੋਕ ਦੇਖਣਗੇ ਕਿ ਕਿਹਨੂੰ ਵੋਟ ਪਾਣਗੇ ਤਾਂ ਕਿਹਨੂੰ ਨਹੀਂ ਪਾਣਗੇ ਔਰ ਕਿਉਂ ਪਾਣਗੇ, ਕਿੰਨਾ ਮੁੱਦਿਆਂ ਨੂੰ ਲੈ ਕੇ ਪਾਣਗੇ। ਇਹ ਲੋਕਾਂ ਦਾ ਇੱਕ ਮੌਲਿਕ ਅਧਿਕਾਰ ਹੈ। ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਲੋਕ ਕਿਸ ਨੂੰ ਜਿਤਾਉਂਦੇ ਨੇ।